ਕਿਸੇ ਵੀ ਪ੍ਰਾਪਰਟੀ ਦਾ ਜਿਹੜਾ ਮਾਲਿਕ ਹੈ ਬੰਦਾ, ਉਹ ਵੀਹ ਸਾਲ ਬਾਅਦ ਬਣਦਾ ਕਿ ਬਾਰਾਂ ਸਾਲ ਬਾਅਦ ਬਣਦਾ, ਇਹ ਬੜਾ ਜਿਹੜਾ ਉਲਝਵਾਂ ਜਿਹਾ ਇੱਕ ਸਵਾਲ ਲੋਕਾਂ ਦੇ ਮਨਾਂ ਦੇ ਵਿੱਚ ਹੁੰਦਾ ਹੈ ਕਿ ਵੀਹ ਸਾਲ ਬਾਅਦ ਜਾਂ ਬਾਰਾਂ ਸਾਲ ਬਾਅਦ। ਤਾਂ ਜਦੋਂ ਵੀਹ ਸਾਲ ਬਾਅਦ, ਉਹ ਉਦੋਂ ਹੁੰਦਾ ਹੈ ਜਦੋਂ ਆਪਣਾ ਕੋਈ ਈਜ਼ਮੈਂਟਰੀ ਰਾਈਟ ਆਪਾਂ ਜਿਹੜਾ ਐਕਸਰਸਾਈਜ਼ ਕਰ ਰਹੇ ਹੁੰਦੇ ਆ, ਜਾਂ ਆਪਾਂ ਵੀਹ ਸਾਲ ਤੋਂ ਕਿਸੇ ਪ੍ਰਾਪਰਟੀ ਨੂੰ ਯੂਜ਼ ਕਰ ਰਹੇ ਹਾਂ, ਤਾਂ ਉਹ ਈਜ਼ਮੈਂਟਰੀ ਜਿਹੜੀ ਐਡਵਰਸ ਪੋਜੈਸ਼ਨ ਦੇ ਅਕੋਰਡਿੰਗਲੀ ਜਿਹੜਾ ਆਪਣਾ ਰਾਈਟ ਆਪਾਂ ਕਲੇਮ ਕਰ ਸਕਦੇ ਹਾਂ ਡੈਕਲੇਰੇਸ਼ਨ ਸੂਟ ਫਾਈਲ ਕਰਕੇ। ਤੇ ਜਿਹੜੀ ਬਾਰਾਂ ਸਾਲ ਹੈ, ਬਾਰਾਂ ਸਾਲ ਜਿਹੜੀ ਐਡਵਰਸ ਪੋਜੈਸ਼ਨ ਦੇ ਵਿੱਚ ਬੰਦਾ ਉਦੋਂ ਆਉਂਦਾ ਹੈ ਜਦੋਂ ਬਾਰਾਂ ਸਾਲ ਕੰਟੀਨਿਊਸਲੀ ਹੋਸਟਾਈਲ ਪੋਜੈਸ਼ਨ ਦੇ ਵਿੱਚ ਬੰਦਾ ਹੁੰਦਾ ਹੈ, ਤਦ ਇਸ ਦੇ ਵਿੱਚ ਆਪਾਂ ਜਿਹੜਾ ਉਸ ਪ੍ਰਾਪਰਟੀ ਦਾ ਹੱਕਦਾਰ ਬਣ ਜਾਂਦੇ ਆ। ਤਾਂ ਇਹ ਦੋ ਡਿਫਰੈਂਸ ਨੇ ਮੇਜਰਲੀ। ਹੁਣ ਵੀਹ ਸਾਲ ਜਿਹੜੇ ਹੋ ਜਾਂਦੇ ਆ ਪ੍ਰਾਪਰਟੀ ਦੇ ਕਿਸੇ ਵੀ ਆਪਾਂ ਯੂਜ਼ ਕਰਦੇ ਹੋਏ, ਤਾਂ ਉਹ ਈਜ਼ਮੈਂਟਰੀ ਰਾਈਟ ਐਸਟੈਬਲਿਸ਼ ਕਰਦਾ ਹੈ ਆਪਣਾ ਤੇ।